ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਹਿੰਦੇ ਆ, ਜੇ ਪਿਆਰ ਕਰਨਾ ਹੈ ਨਾ, ਉਸ ਪਰਮਾਤਮਾ ਨਾਲ ਕਰੋ, ਆਪਣੇ ਨਾਲ ਕਰੋ, ਕਿਉਂਕਿ ਨਫ਼ਰਤ ਕਰਨ ਵਾਸਤੇ ਇਹ ਲੋਕ ਹੈਗੇ ਆ ਨਾ। ਜੇ ਸੁਪਨੇ ਦੇਖਣੇ ਆ ਤੇ ਉੱਚੇ ਦੇਖੋ, ਨੀਚਾ ਵਿਖਾਉਣ ਵਾਸਤੇ ਲੋਕ ਹੈਗੇ ਆ ਨਾ। ਕਹਿੰਦੇ ਆ, ਤੂੰ ਆਪਣੇ ਵਿੱਚ ਖੂਬੀਆਂ ਲੱਭ, ਤੂੰ ਆਪਣੇ ਵਿੱਚ ਖੂਬੀਆਂ ਲੱਭ, ਗਲਤੀਆਂ ਕੱਢਣ ਵਾਸਤੇ ਲੋਕ ਹੈਗੇ ਆ ਨਾ। ਜੇ ਕਦਮ ਰੱਖਣਾ ਵੀ ਏ ਤੇ ਅੱਗੇ ਰੱਖ, ਪਿੱਛੇ ਖਿੱਚਣ ਵਾਸਤੇ ਲੋਕ ਹੈਗੇ ਆ ਨਾ। ਜੇ ਪਿਆਰ ਕਰਨਾ ਏ ਤੇ ਉਸ ਪਰਮਾਤਮਾ ਨਾਲ ਕਰ, ਆਪਣੇ ਨਾਲ ਕਰ। ਨਫ਼ਰਤ ਕਰਨ ਵਾਸਤੇ ਲੋਕ ਹੈਗੇ ਆ ਨਾ। ਕਹਿੰਦੇ ਆ, ਜੇ ਅਸੀਂ ਚਾਹੁੰਦੇ ਆ ਨਾ ਕਿ ਸਾਡੇ ਰਿਸ਼ਤੇ ਬਣੇ ਰਹਿਣ, ਪਰਿਵਾਰ ਦੇ ਵਿੱਚ ਭੈਣ ਭਰਾਵਾਂ ਨਾਲ ਰਿਸ਼ਤੇ ਸਾਡੇ ਬਣੇ ਰਹਿਣ, ਤੇ ਬਹੁਤ ਗੱਲਾਂ ਹੁੰਦੀਆਂ ਨੇ ਜਿਹੜੀਆਂ ਸੁਣ ਕੇ ਅਣਸੁਣਿਆ ਕਰ ਦੇਣ 'ਚ ਹੀ ਭਲਾ ਹੁੰਦਾ ਏ ਅਤੇ ਰਿਸ਼ਤੇ ਜੁੜੇ ਰਹਿੰਦੇ ਆ। ਕਹਿੰਦੇ ਉਹੀ ਸੁਣੋ ਜਿਹੜੀ ਸੁਣਨ ਵਾਲੀ ਗੱਲ ਆ। ਕਈ ਗੱਲਾਂ ਨੂੰ ਸੁਣ ਕੇ ਨਾ ਅਣਸੁਣਿਆ ਕਰ ਦਿਉ, ਮਹਿਰਾ ਬਹਿਰਾ ਬਣ ਜਾਓ, ਬਹਿਰੇ, ਕਿ ਅਸੀਂ ਸੁਣੀ ਨਹੀਂ ਹੈਗੀ ਗੱਲ। ਕੋਈ ਵੀ ਕੋਈ ਗਲਤ ਬੋਲਦਾ, ਅਣਸੁਣਿਆ ਕਰ ਦਿਉ, ਤਾਂ ਹੀ ਰਿਸ਼ਤੇ ਚੱਲਦੇ ਆ। ਜੇ ਆਪਾਂ ਸੁਣ ਕੇ ਇਸ ਤਰ੍ਹਾਂ ਫਿਰ ਲੜਾਂਗੇ ਤਾਂ ਫਿਰ ਰਿਸ਼ਤੇ ਟੁੱਟ ਜਾਂਦੇ ਆ। ਇਸੇ ਕਰਕੇ ਬਹੁਤ ਗੱਲਾਂ ਹੁੰਦੀਆਂ ਨੇ ਜਿਹੜੀਆਂ ਅਣਸੁਣੀਆਂ ਕਰ ਹੀ ਭਲਾਈ ਏ ਅਤੇ ਰਿਸ਼ਤੇ ਜੁੜੇ ਰਹਿੰਦੇ ਆ। ਸਵਾਸ ਸਵਾਸ ਧੰਨ ਗੁਰੂ ਰਾਮਦਾਸ ਜੀ, ਸਵਾਸ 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 ਧੰਨ ਗੁਰੂ ਰਾਮਦਾਸ ਜੀ।
ਸਵਾਸ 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 ਧੰਨ ਗੁਰੂ ਰਾਮਦਾਸ ਜੀ। ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਏ, ਕੋਈ ਵੀ ਦੁੱਖ ਆਉਂਦਾ ਵੇ, ਘਬਰਾਉਣ ਦੀ ਲੋੜ ਨਹੀਂ ਹੈਗੀ, ਬਸ ਪਰਮਾਤਮਾ ਦਾ ਨਾਮ ਜਪਿਆ ਕਰੋ ਅਤੇ ਖੁਸ਼ ਰਿਹਾ ਕਰੋ। ਜਿੱਥੇ ਖੁਸ਼ੀ ਹੁੰਦੀ ਏ, ਉੱਥੇ ਦੁੱਖ ਟਿਕਦਾ ਨਹੀਂ ਹੈਗਾ, ਪ੍ਰੋਬਲਮਾਂ ਟਿਕਦੀਆਂ ਨਹੀਂ ਹੈਗੀਆਂ, ਕਿਉਂਕਿ ਖੁਸ਼ੀ ਦਾ ਅਤੇ ਦੁੱਖ ਦਾ ਮਿਲਾਪ ਨਹੀਂ ਹੁੰਦਾ। ਜਿੱਥੇ ਖੁਸ਼ੀ ਹੋਵੇ, ਉੱਥੇ ਦੁੱਖ ਨਹੀਂ ਹੁੰਦਾ। ਇਸੇ ਕਰਕੇ ਹਮੇਸ਼ਾ ਖੁਸ਼ ਰਿਹਾ ਕਰੋ ਅਤੇ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਿਆ ਕਰੋ। ਸਵਾਸ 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 ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ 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 ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸਵਾਸ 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 ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਜੇ ਤੁਹਾਨੂੰ ਧੰਨ ਧੰਨ ਗੁਰੂ ਰਾਮਦਾਸ ਜੀ ਵੀਡੀਓ ਵਧੀਆ ਲੱਗੀ।